ਸਤਿਕਾਰਯੋਗ ਸਾਡੇ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ, ਜਿਨ੍ਹਾਂ ਨੇ ਤੁਹਾਡੇ ਨਾਲ ਮੈਨੂੰ ਅੱਜ ਰੂਬਰੂ ਕਰਾਇਆ, ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਛੋਟਾ ਵੀਰ ਵਿੱਕੀ ਬਲੌਂਗੀ ਜੀ, ਸਾਰੇ ਹੀ ਸਤਿਕਾਰਯੋਗ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਔਰ ਜਿੰਨੇ ਵੀ ਮੇਰੇ ਸਾਹਮਣੇ ਸਾਡੇ ਸਤਿਕਾਰਯੋਗ ਬਜ਼ੁਰਗ ਬੈਠੇ ਆ, ਨੌਜਵਾਨ ਬੈਠੇ ਆ, ਮਾਵਾਂ ਬੈਠੀਆਂ, ਭੈਣਾਂ ਬੈਠੀਆਂ, ਸਾਰਿਆਂ ਨੂੰ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਐਮਐਲਏ ਸਾਹਿਬ ਨਾਲ ਗੱਲ ਕਰ ਰਿਹਾ ਸੀ ਕਿ ਇੱਥੇ ਮੁਹੱਲਾ ਕਲੀਨਿਕ ਬਣਿਆ, ਇੱਕ ਬਣਿਆ ਨਾ ਇੱਥੇ। ਦੇਖੋ, ਆਹ ਇਹੋ ਜਿਹੀਆਂ ਜਿਹੜੀਆਂ ਕਲੋਨੀਆਂ ਨਾ, ਜਿਹੜੇ ਸਾਡੇ ਖਾਸ ਕਰ ਜਿਹੜਾ ਸਾਡਾ ਗਰੀਬ ਤਬਕਾ ਜਿਹੜਾ ਮਿਹਨਤ ਮਜ਼ਦੂਰੀ ਕਰਕੇ ਜ਼ਿੰਦਗੀ ਜੀ ਰਿਹਾ, ਉਹਨਾਂ ਨੂੰ ਹੁਣ ਤੱਕ ਹਮੇਸ਼ਾ ਵੋਟ ਬੈਂਕ ਦਾ ਮਾਧਿਅਮ ਬਣਾਇਆ ਗਿਆ ਕਿ ਇਹਨਾਂ ਦਾ ਕੀ ਹੈ, ਇਹਨਾਂ ਨੂੰ ਇਲੈਕਸ਼ਨ ਤੋਂ ਪਹਿਲਾਂ ਪੈਸੇ ਦੇ ਦਾਂਗੇ, ਸ਼ਰਾਬ ਦੇ ਦਾਂਗੇ, ਵੋਟਾਂ ਪਵਾ ਲਾਂਗੇ। ਬੁਨਿਆਦੀ ਸੁਵਿਧਾਵਾਂ ਵੱਲ ਕਿਸੇ ਨੇ ਨਹੀਂ ਸੋਚਿਆ। ਇਹ ਤੁਹਾਡੀ ਸਰਕਾਰ ਹੈ, ਭਗਵੰਤ ਮਾਨ ਜੀ ਦੀ ਸਰਕਾਰ ਹੈ, ਤੁਹਾਡੇ ਐਮਐਲਏ ਹੈ, ਕਿਉਂਕਿ ਹਜੇ 800 ਮੁਹੱਲਾ ਕਲੀਨਿਕ ਬਣੇ ਆ, ਉਹਦੇ 'ਚ ਵੀ ਐਮਐਲਏ ਨੇ ਸਿਲੈਕਟ ਕੀਤੇ ਕਿ ਸਭ ਤੋਂ ਜ਼ਿਆਦਾ ਜ਼ਰੂਰਤ ਕਿੱਥੇ ਹੈ। ਬਣਨੇ ਤੇ ਸਾਰੀਆਂ ਪੰਚਾਇਤਾਂ 'ਚ। ਸਤਿਕਾਰਯੋਗ ਐਮਐਲਏ ਸਾਹਿਬ ਨੇ ਮੁੱਖ ਮੰਤਰੀ ਜੀ ਨੂੰ ਕਿਹਾ ਕਿ ਬਲੌਂਗੀ ਜਿਹੜਾ ਸਾਡਾ ਪਿੰਡ ਹੈ, ਸਾਡੀ ਜਿਹੜੀ ਆਬਾਦੀ ਹੈ, ਉੱਥੇ ਬੁਨਿਆਦੀ ਸੁਵਿਧਾਵਾਂ ਦੀ ਜ਼ਰੂਰਤ ਹੈ ਔਰ ਇਸ ਕਰਕੇ ਤੁਹਾਡੇ ਲਾਗੇ, ਤੁਹਾਡੇ ਗੁਆਂਢ, ਤੁਹਾਡੇ ਵਾਸਤੇ ਇਹ ਮੁਹੱਲਾ ਕਲੀਨਿਕ ਬਣਾ ਕੇ ਇਹ ਸਾਬਿਤ ਕਰਤਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹਰੇਕ ਵਰਗ ਦੀ, ਹਰੇਕ ਬੰਦੇ ਦੀ, ਹਰੇਕ ਇਨਸਾਨ ਦਾ ਸਤਿਕਾਰ ਹੀ ਨਹੀਂ ਕਰਦੀ, ਉਹਦੀ ਬੁਨਿਆਦੀ ਸੁਵਿਧਾਵਾਂ ਦਾ ਖਿਆਲ ਵੀ ਰੱਖਦੀ। ਹਜੇ ਤੇ ਸ਼ੁਰੂਆਤ, ਇਹ ਕੋਈ ਮਤਲਬ ਹਜੇ ਸਾਲ ਵੀ ਦੋ ਹੋਏ, ਕੋਈ ਬਹੁਤ ਜ਼ਿਆਦਾ ਸਮਾਂ ਨਹੀਂ ਹੋਇਆ, 2 ਸਾਲ ਹੋਏ ਆ। ਔਰ 2 ਸਾਲਾਂ 'ਚ ਜਿੱਥੇ ਬਿਜਲੀ ਫ੍ਰੀ ਕਰਕੇ ਮੁੱਖ ਮੰਤਰੀ ਜੀ ਨੇ ਬਿਜਲੀ ਫ੍ਰੀ ਕੀਤੀ, ਉਹਦੇ ਪਿੱਛੇ ਉਹਨਾਂ ਦਾ ਬਿਲਕੁਲ ਸਹੀ ਲੌਜਿਕ ਸੀ। ਐਮਐਲਏ ਦੀ ਬਿਜਲੀ ਫ੍ਰੀ ਹੋ ਸਕਦੀ, ਮੰਤਰੀ ਦੀ ਹੋ ਸਕਦੀ, ਐਮਪੀ ਦੀ ਵੀ ਹੁੰਦੀ ਹੈ, ਫਿਰ ਆਮ ਪੰਜਾਬੀ ਦੀ ਕਿਉਂ ਨਾ ਹੋਵੇ? ਔਰ ਤੁਸੀਂ ਹੈਰਾਨ ਹੋਵੋਗੇ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਪੰਜਾਬ ਦੇ ਥਰਮਲ ਪਲਾਂਟ ਪ੍ਰਾਈਵੇਟ ਕੰਪਨੀਆਂ ਨੂੰ ਵੇਚਦੀਆਂ ਸੀ, ਤੁਹਾਡੇ ਮੁੱਖ ਮੰਤਰੀ ਨੇ, ਤੁਹਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਨੇ ਨਾ ਸਿਰਫ ਪ੍ਰਾਈਵੇਟ ਕੰਪਨੀਆਂ ਤੋਂ ਥਰਮਲ ਪਲਾਂਟ ਖਰੀਦਿਆ, ਬਲਕਿ 90% ਲੋਕਾਂ ਦਾ ਬਿਜਲੀ ਦਾ ਬਿੱਲ ਅੱਜ ਜ਼ੀਰੋ ਆ ਰਿਹਾ। ਇਹ ਆਮ ਆਦਮੀ ਪਾਰਟੀ, ਆਮ ਬੰਦਿਆਂ ਦੀ ਪਾਰਟੀ। ਅਰਵਿੰਦ ਕੇਜਰੀਵਾਲ ਜੀ ਨੇ ਜਦੋਂ ਇਹ ਲੜਾਈ ਸ਼ੁਰੂ ਕੀਤੀ ਨਾ ਦਿੱਲੀ 'ਚ, ਉੱਥੇ ਜਿਹੜੇ ਸਾਡੇ ਝੁੱਗੀ ਝੋਪੜੀ ਵਾਲੇ ਜਿਨ੍ਹਾਂ ਨੂੰ ਹੁਣ ਅਸੀਂ ਸਰਕਾਰੀ ਪੱਕੇ ਮਕਾਨ ਦੇਣ ਦੀ ਵੀ ਕੋਸ਼ਿਸ਼ ਕਰ ਰਹੇ ਹਾਂ, ਦੇ ਵੀ ਰਹੇ ਆ। ਹੁਣ ਪਿੱਛੇ ਜਾ ਕੇ ਆਏ ਅਸੀਂ ਪਿਛਲੇ ਪਿੰਡ, ਉੱਥੇ ਵੀ ਮਾਣਯੋਗ ਐਮਐਲਏ ਸਾਹਿਬ ਇੱਕ ਏਰੀਆ ਦਿਖਾ ਕੇ ਲਿਆਏ ਮੈਨੂੰ, ਜਿੱਥੇ ਆਉਣ ਵਾਲੇ ਸਮੇਂ 'ਚ ਗਰੀਬਾਂ ਲਈ 1200 ਪੱਕੇ ਮਕਾਨ ਬਣਨੇ। ਇੱਕ ਨੰਬਰ, ਇੱਕ ਨੰਬਰ, ਮਤਲਬ ਉੱਥੇ ਸੀਵਰੇਜ ਵੀ ਹੋਊਗਾ, ਲਾਈਟ ਵੀ ਹੋਊਗੀ। ਮੇਰਾ ਕਹਿਣ ਤੋਂ ਭਾਵ ਇਹ ਆ, ਅਸੀਂ ਲੋਕਾਂ ਦੇ ਬੁਨਿਆਦੀ ਜਿਹੜੀਆਂ ਸੁਵਿਧਾਵਾਂ ਉਹਨਾਂ ਵਾਸਤੇ ਕੰਮ ਕਰਦੇ ਹਾਂ, ਉਹਨਾਂ ਵਾਸਤੇ ਲੋਕਾਂ ਤੇ ਆਰਥਿਕ ਬੋਝ ਘਟੇ, ਇਸ ਵਾਸਤੇ ਬਿਜਲੀ ਫ੍ਰੀ ਕਰਕੇ ਸਰਕਾਰੀ ਸਕੂਲ ਬਣਾਏ ਜਾ ਰਹੇ ਆ, ਹੈਲਥ ਸੈਂਟਰ ਬਣਾਏ ਜਾ ਰਹੇ। ਦਵਾਈ ਹਰੇਕ ਘਰ ਚ ਆਉਂਦੀ ਆ, ਅਮੀਰ ਹੋਵੇ ਚਾਹੇ ਗਰੀਬ ਹੋਵੇ। ਇਹ ਅੱਜ ਕੱਲ੍ਹ ਸਾਡਾ ਖਾਣਾ ਪੀਣਾ ਹੋ ਗਿਆ, ਪੈਸਟੀਸਾਈਡ ਹੋ ਗਏ, ਇਨਵਾਇਰਨਮੈਂਟ ਇਸ ਤਰ੍ਹਾਂ ਦਾ ਹੋ ਗਿਆ ਕਿ ਇਹ ਤੇ ਹੁਣ ਮੰਨ ਕੇ ਚੱਲੋ ਵੀ ਦਵਾਈ ਤੇ ਕਿਸੇ ਨਾ ਕਿਸੇ ਹਰ ਘਰ 'ਚ ਘੱਟ ਵੱਧ ਹੋ ਸਕਦੀ ਆ, ਉਹਦੀ ਜ਼ਰੂਰ ਹੈ। ਲੇਕਿਨ ਤੁਹਾਡੇ ਮੁੱਖ ਮੰਤਰੀ ਨੇ, ਤੁਹਾਡੀ ਸਰਕਾਰ ਨੇ, ਤੁਹਾਡੇ ਐਮਐਲਏ ਨੇ ਸੋਚਿਆ ਕਿਉਂ ਨਾ ਇਹ ਜਿਹੜਾ ਬਜ਼ੁਰਗਾਂ ਦੀ ਦਵਾਈ ਤੇ ਬੱਚਿਆਂ ਦੀ ਪੜ੍ਹਾਈ, ਇਹ ਖਰਚਾ ਜਿਹੜਾ ਆਮ ਲੋਕਾਂ ਤੋਂ ਘਟਾਇਆ ਜਾਏ। ਸੋ ਇਸ ਕਰਕੇ ਸਰਕਾਰ ਜਿਸ ਤਰੀਕੇ ਨਾਲ ਕੰਮ ਕਰ ਰਹੀ ਹੈ, ਉਹਦੇ ਪਿੱਛੇ ਮਕਸਦ ਇਹ ਹੀ ਆ ਕਿ ਸਮਾਜ ਦਾ ਹਰੇਕ ਵਰਗ, ਔਰ ਖਾਸ ਕਰ ਮੈਂ ਕਹਿ ਰਿਹਾ ਜਿਹੜਾ ਸਾਡਾ ਗਰੀਬ ਤਬਕਾ ਹੈ, ਜਿਹੜਾ ਮਿਹਨਤ ਮਜ਼ਦੂਰੀ ਕਰਕੇ ਆਪਣੀ ਜ਼ਿੰਦਗੀ ਜੀਂਦਾ ਹੈ, ਉਹਨੂੰ ਬੁਨਿਆਦੀ ਸੁਵਿਧਾਵਾਂ ਦਈਏ, ਬੁਨਿਆਦੀ ਪੀਣ ਦਾ ਪਾਣੀ, ਦਵਾਈ, ਉਹਦੇ ਬੱਚਿਆਂ ਦੀ ਪੜ੍ਹਾਈ, ਬਿਜਲੀ, ਰਾਸ਼ਨ ਐਟ your door step, ਘਰ ਘਰ ਰਾਸ਼ਨ, ਉਹ ਸਕੀਮ ਵੀ ਲਾਗੂ ਕੀਤੀ। ਉਹਦੇ 'ਚ ਅਜੇ ਬਹੁਤ ਕੁਝ ਕਰਨ ਵਾਲਾ ਕਰ ਰਹੇ ਹਾਂ, ਕਰ ਰਹੇ। ਇਹ ਜਿਹੜਾ ਮਾਫੀਆ ਸੀ ਨਾ ਅਨਾਜ ਵੰਡਣ 'ਚ, ਵੀ 5-5 ਸਾਲ ਪੁਰਾਣਾ ਸੜਿਆ ਅਨਾਜ ਵੰਡ ਦੇਣਾ, ਫਿਰ ਲੋਕਾਂ ਨੂੰ ਲਾਈਨ 'ਚ ਖੜੇ ਕਰਨਾ, ਉਹਨਾਂ ਨੂੰ ਹਿਊਮਿਲੀਏਟ ਕਰਨਾ, ਮਾਨ ਸਾਹਿਬ ਨੇ ਉਹ ਵੀ ਖਤਮ ਕੀਤਾ ਕਿ ਘਰ ਰਾਸ਼ਨ ਆਊਗਾ। ਔਰ ਹਜੇ ਬਹੁਤ ਲੰਮੇ ਕੰਮ ਕਰਨ ਵਾਲੇ ਆ। ਮੁੱਖ ਮੰਤਰੀ ਐਮਐਲਏ ਸਾਹਿਬ ਨੇ ਗੱਲ ਕਹਿ ਹੀ ਦਿੱਤੀ, 1000 ਰੁਪਏ ਵਾਲਾ ਵੀ ਵਾਅਦਾ ਦਿੱਲੀ 'ਚ ਪੂਰਾ ਕਰਤਾ, ਪੰਜਾਬ ਦੀ ਵਾਰੀ ਹੈ। ਹੁਣ ਜਿਹੜਾ ਮੈਂ ਤੁਹਾਡੇ ਅੱਗੇ ਰੂਬਰੂ ਹੋਇਆ, ਉਹ ਹੋਇਆ ਲੋਕ ਸਭਾ ਲਈ। ਲੋਕਤੰਤਰ ਖਤਰੇ 'ਚ ਹੈ ਔਰ ਸਭ ਤੋਂ ਜ਼ਰੂਰੀ, ਔਰ ਸੁਣੋ ਮੇਰੇ ਵੀਰ ਪਿੱਛੇ ਨੌਜਵਾਨ ਖੜੇ ਆ, ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਖਤਰੇ 'ਚ। ਆ ਸਾਡਾ ਨੌਜਵਾਨ ਸੀਗਾ, ਸਾਡਾ ਸ਼ਾਨਦਾਰ ਯੋਧਾ ਆਮ ਆਦਮੀ ਪਾਰਟੀ ਦਾ ਕੁਲਦੀਪ, ਮੇਅਰ ਬਣਿਆ ਚੰਡੀਗੜ੍ਹ ਦਾ, ਸਾਡਾ ਗਰੀਬ ਭਾਈਚਾਰੇ 'ਚ ਆਉਂਦਾ ਸੀ। ਚੰਡੀਗੜ੍ਹ 'ਚ ਜਿਸ ਤਰੀਕੇ ਨਾਲ ਭਾਜਪਾ ਨੇ ਦਿਨ ਦਿਹਾੜੇ ਵੋਟਾਂ ਦੀ ਚੋਰੀ ਕੀਤੀ ਹੈ, ਮਾਣਯੋਗ ਸੁਪਰੀਮ ਕੋਰਟ ਨੂੰ ਕਹਿਣਾ ਪੈ ਗਿਆ ਇਹ ਲੋਕਸ਼ਾਹੀ ਦਾ ਕਤਲ ਹੈ, ਇਹ ਲੋਕਤੰਤਰ ਦਾ ਕਤਲ ਹੈ। ਕਾਰਨ ਕੀ ਸੀ? ਕਿਉਂਕਿ ਭਾਜਪਾ ਨੂੰ ਗਰੀਬ ਤਬਕੇ ਤੋਂ ਨਫ਼ਰਤ ਹੈ, ਨਫ਼ਰਤ। ਸਾਡਾ ਕੁਲਦੀਪ ਹੁਣ ਕੰਮ ਕਰ ਰਿਹਾ, ਮੇਅਰ ਸਾਡਾ ਚੰਡੀਗੜ੍ਹ ਦਾ ਸਭ ਤੋਂ ਪਹਿਲਾਂ ਉਹ ਜਿਹੜਾ ਰੈਜ਼ੋਲੂਸ਼ਨ ਲੈ ਕੇ ਆਇਆ, ਸਭ ਤੋਂ ਪਹਿਲਾ ਏਜੰਡਾ ਲੈ ਕੇ ਆਇਆ ਕਿ ਚੰਡੀਗੜ੍ਹ ਦੇ ਲੋਕਾਂ ਨੂੰ 20,000 ਲੀਟਰ ਫ੍ਰੀ ਪਾਣੀ ਹਰ ਮਹੀਨੇ, ਜਿਹੜਾ ਹਰ ਮਹੀਨੇ ਦਿੱਤਾ ਜਾਊਗਾ, ਹਰ ਮਹੀਨੇ ਦਿੱਤਾ ਜਾਊ। ਕਿਉਂ? ਕਿਉਂਕਿ ਅਸੀਂ ਲੋਕਾਂ ਦੇ ਦੁੱਖ ਦਰਦ ਨੂੰ ਸਮਝਦੇ ਹਾਂ। ਭਰਾਵੋ, ਗੱਲ ਅੱਜ ਲੋਕਤੰਤਰ ਖਤਰੇ 'ਚ ਇਸ ਕਰਕੇ ਆ ਕਿ ਨਫ਼ਰਤ ਵਾਲੀ ਸਰਕਾਰ, ਭਾਈਚਾਰਿਆਂ ਤੇ, ਖਾਸ ਕਰ ਦਲਿਤ ਭਾਈਚਾਰਾ ਔਰ ਘੱਟ ਗਿਣਤੀ ਭਾਈਚਾਰਾ, ਉਹਨਾਂ ਦੇ ਹੱਕ ਮਾਰੇ ਜਾ ਰਹੇ, ਹੱਕ। ਆ ਵੇਖ ਲਓ ਯੂਪੀ 'ਚ ਕੀ ਹੋ ਰਿਹਾ, ਮਣੀਪੁਰ 'ਚ ਕੀ ਹੋਇਆ। ਹਰ ਰੋਜ਼, ਹਰ ਰੋਜ਼ ਜਿੱਥੇ ਜਿਹੜਾ ਸਾਡਾ ਗਰੀਬ ਤਬਕਾ, ਜਿਨ੍ਹਾਂ ਨੂੰ ਬਾਬਾ ਸਾਹਿਬ ਨੇ, ਦੇਖੋ, ਬਾਬਾ ਸਾਹਿਬ ਆਮ ਇਨਸਾਨ ਨਹੀਂ ਸੀ, ਬਾਬਾ ਸਾਹਿਬ ਇੱਕ ਸੰਸਥਾ ਸੀ, ਸੰਸਥਾ। ਬਾਬਾ ਸਾਹਿਬ ਨੇ ਉਹਨਾਂ ਨੂੰ ਅੱਜ ਤੋਂ 75 ਸਾਲ ਪਹਿਲਾਂ ਵੀ ਪਤਾ ਸੀ, 80 ਸਾਲ ਪਹਿਲਾਂ, ਕਿ ਆਉਣ ਵਾਲੇ ਸਮੇਂ 'ਚ ਦਲਿਤ ਭਾਈਚਾਰੇ ਨਾਲ ਔਰ ਘੱਟ ਗਿਣਤੀਆਂ ਨਾਲ ਧੱਕਾ ਹੋਣਾ, ਅਤਿਆਚਾਰ ਹੋਣਾ, ਉਹਨਾਂ ਦੇ ਹੱਕ ਮਾਰੇ ਜਾਣੇ ਆ। ਇਸ ਕਰਕੇ ਉਹਨਾਂ ਨੇ ਸੰਵਿਧਾਨ 'ਚ ਸਾਰੇ ਹੱਕ ਸਾਨੂੰ ਦਿੱਤੇ। ਅੱਜ ਕੇਂਦਰ ਸਰਕਾਰ ਉਹ ਹੱਕਾਂ ਨੂੰ ਖਤਮ ਕਰ ਰਹੀ ਹੈ, ਉਹਨਾਂ ਨੂੰ ਮਿਟਾਉਣ ਦੀ ਸਾਜ਼ਿਸ਼ ਕਰ ਰਹੀ ਹੈ। ਇਸ ਕਰਕੇ 2024 ਦਾ ਇਲੈਕਸ਼ਨ ਬੜਾ ਇੰਪੋਰਟੈਂਟ ਹੈ, ਇੱਕ ਇੱਕ ਵੋਟ ਜ਼ਰੂਰੀ ਹੈ। ਜੇ ਲੋਕਤੰਤਰ ਖਤਮ ਹੋ ਗਿਆ, ਜੇ ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਹੀ ਖਤਮ ਹੋ ਗਿਆ, ਫਿਰ ਆਪਾਂ ਨੂੰ ਕੋਈ ਹੱਕ ਹੁੱਕ ਨਹੀਂ ਮਿਲਣੇ, ਭੁੱਲ ਜਾਓ, ਫਿਰ ਇਲੈਕਸ਼ਨ ਹੀ ਨਹੀਂ ਹੋਣੇ ਇਸ ਮੁਲਕ 'ਚ। ਔਰ 3 ਦਿਨ ਪਹਿਲਾਂ ਯੂਪੀ 'ਚ ਬੀਜੇਪੀ ਦਾ ਐਮਪੀ ਦਾ ਕੈਂਡੀਡੇਟ ਸ਼ਰੇਆਮ ਕਹਿ ਰਿਹਾ ਮੀਡੀਆ 'ਚ, ਕਹਿੰਦਾ, "हमको 400 ਸੀਟ दो, हम इस संविधान को बदल देंगे।" ਇਹਨਾਂ ਨੂੰ ਨਫ਼ਰਤ ਹੈ ਬਾਬਾ ਸਾਹਿਬ ਨਾਲ। ਔਰ ਅਰਵਿੰਦ ਕੇਜਰੀਵਾਲ, ਭਗਵੰਤ ਸਿੰਘ ਮਾਨ, ਉਹ ਲੋਕ ਹੈ ਆਮ ਆਦਮੀ ਪਾਰਟੀ ਦੇ ਜਿਨਨੇ ਸਭ ਤੋਂ ਪਹਿਲਾਂ ਫੈਸਲਾ ਲਿਆ, ਸਰਕਾਰੀ ਦਫ਼ਤਰਾਂ 'ਚ ਅਗਰ ਤਸਵੀਰ ਲੱਗੂਗੀ ਤੇ ਬਾਬਾ ਸਾਹਿਬ ਅੰਬੇਡਕਰ ਦੀ ਲੱਗੂਗੀ, ਭਗਤ ਸਿੰਘ ਦੀ ਲੱਗੂਗੀ। ਇਹ ਸਾਡੀ ਸੋਚ ਹੈ, ਇਹ ਸਾਡੀ ਵਰਕਿੰਗ ਹੈ। ਇਸ ਕਰਕੇ ਮੇਰੀਆਂ ਮਾਵਾਂ ਭੈਣਾਂ ਬੈਠੀਆਂ, ਨੌਜਵਾਨੋ, ਤੁਸੀਂ ਖਾਸ ਧਿਆਨ ਦਿਓ, ਬਜ਼ੁਰਗ ਬੈਠੇ, ਆਸ਼ੀਰਵਾਦ ਦਿਓ। 2024 ਚ, 2024 ਚ ਲੋਕਸ਼ਾਹੀ ਨੂੰ ਬਚਾਉਣ ਦਾ ਇਲੈਕਸ਼ਨ ਹੈ, ਇੱਕ ਇੱਕ ਵੋਟ ਦੀ ਕੀਮਤ ਹੈ। ਔਰ ਪੰਜਾਬ, ਪੰਜਾਬ ਉਹ ਧਰਤੀ ਹੈ ਜਿਨੇ ਹਮੇਸ਼ਾ ਹੀ, ਜਦੋਂ ਵੀ ਇਸ ਮੁਲਕ ਤੇ ਅਤਿਆਚਾਰ ਹੋਏ ਆ, ਇਸ ਮੁਲਕ ਤੇ ਕਿਸਾਨਾਂ, ਜਵਾਨਾਂ, ਮਜ਼ਦੂਰਾਂ ਤੇ ਅਤਿਆਚਾਰ ਹੋਇਆ, ਪੰਜਾਬ ਨੇ ਬੇਬਾਕੀ ਨਾਲ ਉਹਦੀ ਲੜਾਈ ਲੜੀ ਹੈ। ਔਰ ਸ਼੍ਰੀ ਅਨੰਦਪੁਰ ਸਾਹਿਬ, ਬੜੀ ਇੰਟਰਸਟਿੰਗ ਗੱਲ ਹੈ, ਨੌਜਵਾਨੋ ਸੁਣੋ। ਸ਼੍ਰੀ ਅਨੰਦਪੁਰ ਸਾਹਿਬ ਉਹ ਲੋਕ ਸਭਾ ਸੀਟ ਹੈ ਜਿੱਥੇ ਗੁਰੂ ਸਾਹਿਬ ਨੇ 350 ਸਾਲ ਪਹਿਲਾਂ ਕਿਹੜੇ ਲੋਕ ਸਿੱਖ ਬਣਾਏ ਸੀ? ਖਾਲਸੇ, ਦਬੇ ਕੁਚਲੇ, ਜਿਨ੍ਹਾਂ ਨੂੰ ਸਭ ਤੋਂ ਵੱਧ ਲਤਾੜਿਆ ਜਾ ਰਿਹਾ ਸੀ, ਜਿਨ੍ਹਾਂ ਨੂੰ ਧਰਮ ਦੇ ਆਧਾਰ ਤੇ, ਜਾਤਾਂ ਦੇ ਆਧਾਰ ਤੇ ਭੇਦਭਾਵ ਕੀਤਾ ਜਾਂਦਾ ਸੀ। 350 ਸਾਲ ਪਹਿਲਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਸਾਹਿਬ ਨੇ ਉਹਨਾਂ ਲੋਕਾਂ ਨੂੰ ਪਾਵਰ ਦੇ ਕੇ, ਤਾਕਤ ਦੇ ਕੇ ਇਹ ਸੁਨੇਹਾ ਦਿੱਤਾ ਸੀ ਕਿ ਇਸ ਦੇਸ਼ ਤੇ ਅਗਰ ਸਭ ਤੋਂ ਪਹਿਲਾ ਹੱਕ ਹੈ ਤੇ ਦਲਿਤਾਂ ਦਾ, ਗਰੀਬਾਂ ਦਾ, ਲਤਾੜੇ ਲੋਕਾਂ ਦਾ। ਇਸ ਕਰਕੇ ਇਹ ਸੀਟ ਬਹੁਤ ਅਹਿਮੀਅਤ ਰੱਖਦੀ ਹੈ, ਇਸ ਕਰਕੇ ਇਹ ਸੀਟ ਬਹੁਤ ਅਹਿਮੀਅਤ ਰੱਖਦੀ ਹੈ। ਔਰ ਤੁਹਾਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਇੱਕ ਇੱਕ ਵੋਟ, ਇੱਕ ਇੱਕ ਵੋਟ ਨਾਲ ਜਿਹੜੀਆਂ ਨਫ਼ਰਤ ਫੈਲਾਉਣ ਵਾਲੀਆਂ ਤਾਕਤਾਂ, ਉਹਨਾਂ ਨੂੰ ਜਵਾਬ ਦਿਓ। ਲੋਕਤੰਤਰ ਨੂੰ ਬਚਾਉਣ ਲਈ ਆ ਜਿਹੜੇ ਅਕਾਲੀ, ਕਾਂਗਰਸ, ਭਾਜਪਾ, ਇਹ ਇੱਕੋ ਥਾਲੀ ਦੇ ਚੱਟੇ ਵੱਟੇ ਜੋ, ਕਿਸੇ 'ਚ ਕੋਈ ਫਰਕ ਨਹੀਂ। ਕਿਸਾਨ ਮਾਰੇ ਗਏ, ਕਿਸਾਨ ਮਾਰੇ ਗਏ। ਯੂਪੀ 'ਚ ਦਲਿਤਾਂ ਦੀਆਂ ਬੱਚੀਆਂ ਨਾਲ ਅਤਿਆਚਾਰ ਕੀਤਾ, ਉਹਨਾਂ ਨੂੰ ਜਿੰਦਾ ਸਾੜਿਆ, ਨਾ ਕੋਈ ਅਕਾਲੀ ਬੋਲਿਆ ਤੇ ਨਾ ਕੋਈ ਕਾਂਗਰਸੀ ਬੋਲਿਆ। ਇਸ ਕਰਕੇ ਪਾਰਲੀਮੈਂਟ 'ਚੋਂ ਲੋਕਾਂ ਨੂੰ ਭੇਜੋ ਜਿਹੜੀ ਗਰੀਬਾਂ ਦੀ, ਮਜ਼ਦੂਰਾਂ ਦੀ, ਕਿਸਾਨਾਂ ਦੀ ਔਰ ਸਭ ਤੋਂ ਜ਼ਰੂਰੀ ਜਵਾਨਾਂ ਦੀ ਆਵਾਜ਼ ਬਣੇ। ਇਸ ਕਰਕੇ ਮੈਂ ਤੁਹਾਡੀ ਕਚਹਿਰੀ 'ਚ ਅੱਜ ਹਾਜ਼ਰ ਹੋਇਆ। ਆਪਣੀ ਆਪਣੀ ਇੱਕ ਇੱਕ ਵੋਟ ਦੇ ਕੇ ਆਪਣੇ ਇਸ ਭਰਾ ਨੂੰ, ਆਪਣੇ ਬੇਟੇ ਨੂੰ ਆਸ਼ੀਰਵਾਦ ਦਿਓ ਔਰ ਅਨੰਦਪੁਰ ਸਾਹਿਬ ਦੀ ਲੋਕ ਸਭਾ ਸੀਟ ਜਿੱਤ ਕੇ ਉਸ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ 'ਚ ਜਦੋਂ ਪੰਜਾਬ ਦੇ ਹੱਕਾਂ ਨੂੰ ਖੋਹਣ ਦੀ ਕੋਈ ਗੱਲ ਕਰੂਗਾ, ਦਲਿਤਾਂ ਦੇ ਹੱਕਾਂ ਦੀ ਖੋਹਣ ਦੀ ਗੱਲ ਕਰੂਗਾ, ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਨੂੰ ਖਤਮ ਕਰਨ ਦੀ ਕੋਈ ਗੱਲ ਕਰੂਗਾ, ਤੁਹਾਡਾ ਇਹ ਭਰਾ ਠੋਕ ਵਜਾ ਕੇ ਬੁਲੰਦ ਆਵਾਜ਼ 'ਚ ਉੱਥੇ ਲੜਾਈ ਲੜੂਗਾ। ਇਸ ਗੱਲ ਦਾ ਮੈਂ ਤੁਹਾਡੇ ਨਾਲ ਵਾਅਦਾ ਕਰਦਾ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ Malvinder Singh Kang ਜਿੰਦਾਬਾਦ! ਸਰਦਾਰ Malvinder Singh Kang ਜਿੰਦਾਬਾਦ!
ਸੋ ਇਸ ਕਰਕੇ ਮੈਂ ਅਖੀਰ 'ਚ ਹੀ ਕਹਿਣਾ ਚਾਹੁੰਦਾ, ਇਹ ਆਮ ਇਲੈਕਸ਼ਨ ਨਹੀਂ, ਨਾਰਮਲ ਇਲੈਕਸ਼ਨ ਨਹੀਂ। ਕੁਲਦੀਪ ਕੁਮਾਰ ਨੂੰ ਇਸ ਕਰਕੇ ਮੇਅਰ ਬਣਾਉਣੋਂ ਰੋਕਿਆ ਜਾ ਰਿਹਾ ਸੀ ਕਿ ਦਲਿਤ ਭਾਈਚਾਰੇ ਤੋਂ। ਇਸ ਕਰਕੇ ਅਰਵਿੰਦ ਕੇਜਰੀਵਾਲ ਜੀ ਨੂੰ ਸਜ਼ਾ ਦਿੱਤੀ ਆ ਕਿ ਸੰਵਿਧਾਨ ਬਚਾਉਣ ਦੀ ਲੜਾਈ ਲੜ ਰਹੇ। ਤੁਸੀਂ ਭਗਵੰਤ ਮਾਨ ਜੀ ਦੀ ਅਗਵਾਈ 'ਚ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰੋ। ਬੁਨਿਆਦੀ ਸੁਵਿਧਾਵਾਂ ਦੇਣ ਦਾ ਸਾਡਾ ਫਰਜ਼ ਹੈ। ਆਮ ਆਦਮੀ ਪਾਰਟੀ ਕੋਈ ਅਹਿਸਾਨ ਨਹੀਂ ਕਰ ਰਹੀ, ਇਹ ਡਿਊਟੀ ਹੈ, ਇਹ ਸਾਡੀ ਸਰਕਾਰ ਦੀ ਡਿਊਟੀ ਹੈ। ਹਰੇਕ ਬੰਦੇ ਨੂੰ, ਹਰੇਕ ਪੰਜਾਬੀ ਨੂੰ, ਚਾਹੇ ਉਹ ਗਰੀਬ ਹੈ, ਚਾਹੇ ਅਮੀਰ ਹੈ, ਚਾਹੇ ਪੇਂਡੂ ਹੈ, ਚਾਹੇ ਸ਼ਹਿਰੀ ਹੈ, ਹਰੇਕ ਨੂੰ ਬੁਨਿਆਦੀ ਸੁਵਿਧਾਵਾਂ ਦੇਣਾ ਇਹ ਸਾਡਾ ਫਰਜ਼ ਹੈ ਔਰ ਸਾਡੀ ਡਿਊਟੀ ਹੈ ਔਰ ਅਸੀਂ ਆਪਣੀ ਉਹੀ ਡਿਊਟੀ ਨਿਭਾ ਰਹੇ ਹਾਂ। ਸੋ 1 ਜੂਨ ਨੂੰ ਆਪਣੇ ਚੋਣਾਂ ਹੈ, ਇੱਕ ਇੱਕ ਜਣਾ, ਇੱਕ ਇੱਕ ਪਰਿਵਾਰ, ਇੱਕ ਇੱਕ ਨੌਜਵਾਨ, ਇੱਕ ਇੱਕ ਬਜ਼ੁਰਗ, ਇੱਕ ਇੱਕ ਭੈਣ ਮੇਰੀ, ਇੱਕ ਇੱਕ ਮਾਂ, ਸਾਰੇ ਜਾਣੇ ਵੱਧ ਤੋਂ ਵੱਧ ਵੋਟਾਂ ਪਾ ਕੇ ਲੋਕ ਸਭਾ 'ਚ, ਇਸ ਵਾਰ ਲੋਕ ਸਭਾ 'ਚ ਜਿਹੜੀਆਂ ਤਾਨਾਸ਼ਾਹੀ ਔਰ ਸੰਵਿਧਾਨ ਨੂੰ ਖਤਮ ਕਰਨ ਵਾਲੀਆਂ ਤਾਕਤਾਂ, ਨਫ਼ਰਤ ਫੈਲਾਉਣ ਵਾਲੀਆਂ ਤਾਕਤਾਂ, ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾਈਏ ਔਰ ਪੰਜਾਬ ਦੇ ਹੱਕਾਂ ਨੂੰ ਮਜ਼ਬੂਤ ਕਰੀਏ। ਇੰਨੀਆਂ ਹੀ ਬੇਨਤੀਆਂ ਲੈ ਕੇ ਤੁਹਾਡੇ ਨਾਲ ਰੂਬਰੂ ਹੋਇਆ ਸੀ। ਤੁਹਾਡਾ ਇੱਥੇ ਵੇਟ ਕਰਨ ਲਈ, ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭਾਰਤ। ਬੋਲੋ।